ਹੈਲੋ। ਹਾਂ ਹਾਂ ਸੀਬੋ, ਤੈਨੂੰ ਵੀ ਬਹੁਤ ਬਹੁਤ ਵਧਾਈਆਂ। ਹਾਂ, ਨਾ ਨਾ, ਫੋਟੋ ਤਾਂ ਮੈਂ ਦੇਖ ਲਈ ਤੀ, ਬਲਾਈ ਸੋਹਣੀ ਲੱਗਦੀ ਹੈ ਜੋੜੀ। ਹਾਂ ਹਾਂ, ਨਾ ਆ ਕੇ ਜਾਊਂਗੀ। ਤੈਨੂੰ ਪਤਾ ਭੈਣੇ, ਇੱਕ ਤਾਂ ਘਰ ਦੇ ਕੰਮਾਂ ਕਾਰਾਂ ਚੋਂ ਕਿੱਥੇ ਨਿਕਲਿਆ ਜਾਂਦਾ ਹੈ। ਸਾਰਾ ਦਿਨ ਘਰ ਦਾ ਕੰਮ ਨਹੀਂ ਨਿਬੜਦਾ। ਹੋਰ ਇੱਕ ਆ ਗਰਮੀ ਜੈ ਖਾਣੇ ਦੀ ਦੇਸਾਂ ਦੀ ਹੋ ਰਹੀ ਹੈ। ਨਾ ਨਾ, ਆਉਂਗੀ ਮੈਂ ਇੱਕ ਦੋ ਦਿਨਾਂ ਤੱਕ ਟਾਈਮ ਕੱਢ ਕੇ। ਹਾਂ ਹਾਂ, ਤੇ ਮੇਰੇ ਵੱਲੋਂ ਜੈਲੇ ਨੂੰ ਵੀ ਬਹੁਤ ਬਹੁਤ ਵਧਾਈਆਂ ਕਹਿ ਦੀ। ਠੀਕ ਹੈ, ਚੰਗਾ, ਠੀਕ ਹੈ, ਠੀਕ ਹੈ।
ਉਹ ਕਿਹਨੂੰ ਵਧਾਈਆਂ ਦੇਈ ਜਾਂਦੀ ਆ ਫੋਨ ਤੇ?
ਵਧਾਈਆਂ ਤਾਂ ਜੀ ਮੇਰੀ ਸਹੇਲੀ ਨਹੀਂ ਹੈਗੀ ਸੀਬੋ, ਉਹਨੇ ਮੁੰਡਾ ਮੰਗ ਲਿਆ, ਉਹਨੂੰ ਦਿੰਦੀ ਤੀ ਵਧਾਈਆਂ।
ਉਹ ਲੋਕਾਂ ਨੂੰ ਵਧਾਈਆਂ ਦੇਈ ਜਾਂਦੀ ਆ, ਆਪਦੇ ਮੁੰਡੇ ਬਾਰੇ ਵੀ ਸੋਚ ਲਾ।
ਲੈ, ਆਪਦੇ ਮੁੰਡੇ ਬਾਰੇ ਵੀ ਸੋਚਿਆ ਹੋਇਆ ਜੀ, ਐਨ ਚੰਨ ਵਰਗੀ ਨੂੰਹ ਲੈ ਕੇ ਆਉਂਗੀ।
ਅੱਛਾ।
ਹਾਂ, ਇਹੀ ਸੋਚਿਆ ਹੋਇਆ।
ਚੰਨ ਵਰਗੇ ਨੂੰ ਤਾਂ ਲੈ ਆਈ, ਪਹਿਲਾਂ ਉਹਨਾਂ ਦੀ ਸਲਾਹ ਤਾਂ ਲੈ ਲਾ।
ਹਾਂ। ਲੈ।
ਕੀ ਪਤਾ ਉਹ ਆਪ ਹੀ ਪਸੰਦ ਕਰੀ ਖੜਾ ਹੋਵੇ।
ਆ ਦੇਖ ਲੈ, ਨਾਂ ਲਿਆ ਨਾਲ ਦੀ ਨਾਲ ਫੋਨ ਆ ਗਿਆ। ਐਡੀ ਲੰਮੀ ਉਮਰ ਹੈ ਮੇਰੇ ਪੁੱਤ ਦੀ, ਜੁਗ ਜੁਗ ਜੀਵੇ, ਅੱਗੇ ਮਾਲਕ ਇਹਨੂੰ ਖੁਸ਼ੀਆਂ ਬਖਸ਼ੇ।
ਕਰ ਗੱਲ ਫਿਰ।
ਹਾਂ, ਕਰਦੀ ਆਂ ਗੱਲ, ਦੇਖਦੀ ਆਂ ਕੀ ਕਹਿੰਦਾ। ਹੈਲੋ।
ਸਤਿ ਸ਼੍ਰੀ ਅਕਾਲ ਮਾਤਾ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਮੈਂ ਵਧੀਆ ਬੇਬੇ, ਤੇ ਬਾਪੂ ਕਿਵੇਂ ਹੈਗਾ?
ਹਾਂ, ਠੀਕ ਠਾਕ, ਤੇਰਾ ਬਾਪੂ ਵਧੀਆ।
ਤੇ ਬਾਪੂ ਘਰ ਹੈ ਜਾਂ ਖੇਤ ਹੈਗਾ?
ਨਾ, ਲਵੀ ਬੈਠਾ ਤੇਰਾ ਬਾਪੂ।
ਕਰਾਇਓ ਗੱਲ।
ਲੈ ਕਰ ਲੈ ਗੱਲ, ਠੀਕ ਹੈ, ਲੈ।
ਉਹ ਵੱਡੀ ਸਾਰੀ ਆਵਾਜ਼ ਕਰਦੇ, ਮੈਨੂੰ ਘੱਟ ਸੁਣਦਾ।
ਆ ਦੇਖ, ਸਪੀਕਰ ਤੇ ਲਾਤਾ, ਦੱਸ ਕੀ ਤੈਨੂੰ ਉੱਚਾ ਸੁਣਦਾ ਹੈ? ਕਰ ਲੈ ਗੱਲ।
ਓਏ ਹਾਂ ਵੀ ਮੁੰਡਿਆ, ਕੀ ਹਾਲ ਚਾਲ ਨੇ ਤੇਰੇ?
ਵਧੀਆ ਬਾਪੂ, ਤੂੰ ਸੁਣਾ, ਤੇਰਾ ਕੀ ਹਾਲ ਚਾਲ ਹੈਗਾ?
ਉਹ ਮੈਂ ਵੀ ਵਧੀਆ ਪੁੱਤ।
ਹੋਰ ਸੁਣਾ ਬਾਪੂ, ਕੀ ਕਰਦਾ ਸੀਗਾ ਫਿਰ?
ਉਹ ਕੁਛ ਨਹੀਂ ਪੁੱਤ, ਬਸ ਸੰਨੀਰ ਲਾ ਕੇ ਬੈਠਾ ਸੀ, ਤੇਰੇ ਵਿਆਹ ਦੀਆਂ ਗੱਲਾਂ ਕਰੀ ਜਾਂਦੇ ਸੀ। ਨਾਲੇ ਤੇਰੀ ਬੇਬੇ ਦੀ ਵੀ ਉਮਰ ਬਹੁਤ ਹੋ ਗਈ ਹੁਣ, ਕਿੰਨਾ ਕੁ ਚਿਰ ਕੰਮ ਕਰੀ ਜਾਊ ਇਹ?
ਹਾਂ ਹਾਂ ਬਾਪੂ, ਇਹ ਤਾਂ ਹੈ।
ਉਹ ਨਾਲੇ ਜੇ ਤੈਨੂੰ ਕੋਈ ਕੁੜੀ ਪਸੰਦ ਆ, ਤੂੰ ਸੰਗੀ ਨਾ, ਸਾਨੂੰ ਦੱਸ ਦੀ, ਅਸੀਂ ਤੇਰਾ ਵਿਆਹ ਕਰ ਦਾਂਗੇ।
ਨਾ ਨਾ ਬਾਪੂ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ। ਮੇਰੀ ਨਿਗਾਹ 'ਚ ਤਾਂ ਕੋਈ ਕੁੜੀ ਨਹੀਂ ਹੈਗੀ, ਤੁਸੀਂ ਆਪ ਹੀ ਦੇਖ ਲਓ ਬਸ, ਤੁਹਾਡੀ ਪਸੰਦ ਮੇਰੀ ਪਸੰਦ।
ਲੈ ਦੇਖ, ਮੇਰਾ ਪੁੱਤ ਕਿੰਨਾ ਸਾਊ ਹੈ। ਮੇਰਾ ਪੁੱਤ ਮੱਥੋਂ ਤਾਂ ਇੱਕ ਇੰਚ ਵਾਰ ਨਹੀਂ ਹੈਗਾ। ਉਹਨੂੰ ਪਤਾ ਹੈ ਵੀ ਮੇਰੀ ਮਾਂ ਜੇ ਰਿਸ਼ਤਾ ਕਰੂਗੀ ਨਾ, ਆਪਦੀ ਸਮਝ ਨਾਲ ਸੋਚ ਸਮਝ ਕੇ ਕਰੂਗੀ। ਨਾਲੇ ਮੈਂ ਤਾਂ ਮੇਰੇ ਪੁੱਤ ਵਾਸਤੇ ਐਨ ਚੰਨ ਵਰਗੀ ਨੂੰਹ ਲਿਆ ਕੇ ਦੇਊਂਗੀ। ਮੇਰੀ ਗੱਲ ਸੁਣ ਪੁੱਤ, ਆਪਦੇ ਬਾਪੂ ਦੀਆਂ ਗੱਲਾਂ 'ਚ ਨਹੀਂ, ਇਹ ਤਾਂ ਉਹੀ ਮਾਰਦਾ ਰਹਿੰਦਾ ਪਕਾਈ, ਤੈਨੂੰ ਪਤੀ ਹੈ ਇਹਦੇ ਸੁਭਾਅ ਦਾ ਕਹੇ ਜਿਹਾ। ਮੈਂ ਭਾਲ ਕੇ ਦੇਊਂਗੀ ਤੇਰੇ ਵਾਸਤੇ ਐਨ ਜਮਾ ਪਤਲੀ ਪਤੰਗ, ਉੱਚੀ ਲੰਮੀ ਗੋਰੀ ਸੋਹਣੀ ਸੁਨੱਖੀ ਕੁੜੀ, ਉਹਦੇ ਅੰਬਰਾਂ ਦੀ ਪਰੀ ਤੋਂ ਵੀ ਸੋਹਣੀ ਸੁਨੱਖੀ ਭਾਲ ਕੇ ਦੇਊਂਗੀ ਤੈਨੂੰ। ਦੇਖੀ ਤਾਂ ਫਿਰ ਲੋਕ ਕਿਵੇਂ ਖੜ ਖੜ ਦੇਖਣਗੇ, ਸਾਰੇ ਪਿੰਡ ਤੋਂ ਵੱਖਰੀ ਹੋਊਗੀ।
ਕੋਈ ਨਾ ਬੇਬੇ, ਤੂੰ ਕਰ ਲਈ ਕੁੜੀ ਪਸੰਦ, ਮੈਂ ਕਿਹੜਾ ਨਾਲੇ ਤੁਹਾਡੇ ਤੋਂ ਬਾਹਰ ਆਂਗਾ।
ਆ ਹੋਈ ਨਾ ਗੱਲ, ਪੁੱਤ ਹੋਵੇ ਤਾਂ ਮੇਰੇ ਬੰਟੀ ਪੁੱਤ ਵਰਗਾ।
ਚੱਲ ਠੀਕ ਹੈ ਬੇਬੇ, ਮੈਂ ਬਾਅਦ ਚ ਕਰਦਾ, ਮੈਂ ਬਿੱਲ ਜਿਹਾ ਬਣਾਉਣਾ ਸੀਗਾ ਇੱਕ।
ਠੀਕ ਹੈ, ਚੰਗਾ।
ਚੰਗਾ ਪੁੱਤ।
ਹਾਂ ਚਲੋ ਠੀਕ ਹੈ।
ਨਾ ਤੈਨੂੰ ਅਕਲ ਹੈਗੀ ਹੈ ਕਿ ਨਾ? ਆ ਤੂੰ ਕੀ ਮੁੰਡੇ ਨੂੰ ਪੁੱਟੀਆਂ ਪੱਟੀਆਂ ਜਿਹੀਆਂ ਪੜਾਈ ਜਾਂਦਾ ਕਿ ਆਪਦੀ ਪਸੰਦ ਦੀ ਕੁੜੀ ਨਾਲ ਵਿਆਹ ਕਰਾ ਲਈ? ਵੇ ਲੋਕ ਤਾਂ ਕਹਿੰਦੇ ਨੇ ਜਵਾਕ ਸਾਡੀ ਵੀ ਆਪਦੀ ਮਰਜ਼ੀ ਦੀ ਫੈਮਿਲੀ ਦੇ ਨਾਲ ਵਿਆਹ ਕਰਾਉਣ, ਤੇ ਤੂੰ ਆਪਦੇ ਮੁੰਡੇ ਨੂੰ ਕਹਿਣਾ ਤੂੰ ਆਪਦੀ ਮਰਜ਼ੀ ਦੀ ਕੁੜੀ ਨਾਲ ਵਿਆਹ ਕਰਾ ਲਈ।
ਉਹ ਫਿਰ ਕਿੱਡੀ ਗੱਲ ਆ, ਅੱਜ ਕੱਲ੍ਹ ਜਵਾਨੀ ਇਹੋ ਜਿਹਾ, ਹਰੇਕ ਆਪਦੇ ਮਰਜ਼ੀ ਨਾਲ ਵਿਆਹ ਕਰਾਉਂਦਾ ਗਾ। ਜੇ ਇਹ ਕਰਾ ਲੂ ਫਿਰ ਕੀ ਗੱਲ ਹੋ ਜੂ?
ਵੇ ਗੱਲ ਨਹੀਂ ਹੋ ਗਈ।
ਨਾਲੇ ਜ਼ਿੰਦਗੀ ਤਾਂ ਸਾਰੀ ਉਮਰ ਇਸੇ ਨਹੀਂ ਕੱਟਣੀ ਆ।
ਵੇ ਤਾਂ ਹੀ ਕਹਿਨੀ ਆ, ਜੇ ਉਹਨੇ ਜ਼ਿੰਦਗੀ ਕੱਟਣੀ ਆ ਉਹਦੇ ਨਾਲ ਆਪਾਂ ਨੇ ਤਾਂ ਨਾਲੇ ਰਹਿਣਾ ਹੈ।
ਉਹ ਚੱਲ ਚੰਗਾ, ਤੂੰ ਤਾਂ ਬਸ ਨਾ ਚੁੱਪ ਕਰਦਾ ਨਾਂ ਨਹੀਂ ਲੈਂਦੀ, ਇੱਕ ਵਾਰ ਸ਼ੁਰੂ ਹੋ ਜੇ ਫਿਰ ਚੱਲੀ ਜਾਂਦੇ ਆ। ਮੈਂ ਤਾਂ ਖੇਤ ਗੇੜਾ ਮਾਰ ਕੇ ਆਉਣਾ।
ਨਾ ਹੁਣ ਵੀ ਤਾਂ ਮੇਰੀ ਗੱਲ ਮੰਨੀ ਓਏ, ਜੇ ਪਹਿਲਾਂ ਮੰਨ ਲੈਂਦਾ। ਲੈ ਮੈਂ ਵੀ ਕੀ ਇਹਦੇ ਨਾਲ ਗੱਲਾਂ ਲੱਗ ਗਈ, ਉੱਠ ਕੇ ਝਾੜੂ ਪੋਚਾ ਕਰਾਂ, ਫਿਰ ਦੁਪਹਿਰ ਦੀ ਚਾਹ ਰੋਟੀ ਵੀ ਇਹਨੂੰ ਖੇਤ ਭੇਜਣੀ ਐ। ਕਰਾਂ ਸਾਰੇ ਕੰਮ ਤੋਂ ਲੇਟ ਹੋ ਗਈ, ਫਟਾਫਟ ਨਿਬੇੜਾਂ ਪਰੇ।
ਭਾਬੀ, ਭਾਬੀ।
ਬੇ ਹਾਂ ਜੱਸ।
ਮੈਂ ਤਾਂ ਕਦੋਂ ਦਾ ਬਾਜਾਂ ਮਾਰੀ ਜਾਨਾ, ਆਹ ਦੁੱਧ ਪਾ ਦੋ।
ਬੇ ਦੁੱਧ ਤਾਂ ਮੈਂ ਪਾ ਦਿੰਨੀ ਆ, ਪਰ ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂ ਹਾਂ, ਦੱਸ ਭਾਬੀ, ਕੀ ਗੱਲ ਕਰਨੀ ਹੈ?
ਬੇ ਮੈਂ ਤਾਂ ਐਂ ਕਹਿੰਦੀ ਤੂੰ ਸਾਰੇ ਪਿੰਡ ਦੇ ਰਿਸ਼ਤੇ ਕਰਾਈ ਜਾਂਦਾ, ਉਰਾਂ ਪਰਾਂ ਵੀ ਪਿੰਡਾਂ 'ਚ ਬਥੇਰੇ ਵਿਆਹ ਤੇ ਮੁੰਡੇ, ਵੇ ਕੋਈ ਸਾਡੇ ਮੁੰਡੇ ਵਾਸਤੇ ਰਿਸ਼ਤਾ ਦੇਖ ਲੈ।
ਉਹ ਲੈ, ਉਹ ਇਹ ਕਿੱਡੀ ਗੱਲ ਆ ਭਾਬੀ, ਤੂੰ ਦੱਸ ਵੀ ਤੇਰੀ ਮੰਗ ਕੀ ਹੈ, ਕਿਹੋ ਜਿਹੀ ਕੁੜੀ ਚਾਹੀਦੀ ਹੈ, ਰਿਸ਼ਤਾ ਆਪਾਂ ਹੁਣ ਕਰਾ ਦਿੰਨੇ ਆ।
ਵੇ ਮੇਰੀ ਗੱਲ ਸੁਣ, ਮੰਗ ਤਾਂ ਮੇਰੀ ਕੁਛ ਨਹੀਂ ਹੈਗੀ, ਅਸੀਂ ਤਾਂ ਤਿੰਨ ਕੱਪੜਿਆਂ 'ਚ ਕੁੜੀ ਨੂੰ ਲਿਆਵਾਂਗੇ, ਪਰ ਇੱਕ ਸ਼ਰਤ ਹੈ ਮੇਰੀ ਵੀ ਕੁੜੀ ਸੋਹਣੀ ਸੁਨੱਖੀ ਹੋਵੇ, ਬਸ ਇਹੀ ਮੰਗ ਹੈ ਮੇਰੀ।
ਹਾਂ ਭਾਬੀ, ਫਿਰ ਤੂੰ ਇਹ ਸੋਚ ਵੀ ਤੇਰੀ ਮੰਗ ਪੂਰੀ ਹੋ ਗਈ।
ਹਾਂ ਹੈਗਾ ਤੇਰੀ ਨਿਗਾਹ 'ਚ ਕੋਈ ਰਿਸ਼ਤਾ?
ਹੈਗੀ ਇੱਕ ਕੁੜੀ ਬਾਹਲੀ ਸੋਹਣੀ ਸੁਨੱਖੀ ਐ, ਮਹਾ ਹੱਥ ਲਾਇਆ ਮੈਲੀ ਹੁੰਦੀ ਐ।
ਸੋਹਣੀ ਸੁਨੱਖੀ ਹੋਵੇ। ਹਾਂ ਬਸ ਇਹੀ ਜੀ ਕੁੜੀ ਚਾਹੀਦੀ ਹੈ ਸਾਨੂੰ, ਕਿ ਤੂੰ ਹੀ ਕੋਈ ਪੱਕੇ ਜਿਹੇ ਰੰਗ ਵਾਲੀ ਕੋਈ ਮੋਟਰ ਜੀ ਆਪਦੇ ਵਰਗੀ ਲੱਭ ਕੇ ਦੇ ਦੇ।
ਓਏ ਨਹੀਂ ਨਹੀਂ, ਐਨ ਪਤਲੀ ਐ ਛੱਟੀ ਵਰਗੀ, ਤੇ ਕੁੜੀ ਦਾ ਨਾਮ ਹੈ ਸਿਮਰਨ।
ਹਾਂ ਅੱਛਾ, ਸਿਮਰਨ, ਇਹ ਤਾਂ ਨਾਂ ਵੀ ਕਿੰਨਾ ਸੋਹਣਾ ਹੈ।
ਹਾਂ ਹਾਂ, ਤੂੰ ਸੋਚ ਵੀ ਕੁੜੀ ਕਿੰਨੀ ਸੋਹਣੀ ਹੋਊ।
ਫਿਰ ਦੇ ਹਾਂ ਦੇਖ ਲੈ, ਤੈਨੂੰ ਸਾਡਾ ਬੰਟੀ ਬਥੇਰਾ ਸੋਹਣਾ, ਉਹ ਤੋਂ ਵੀ ਦੁੱਗਣੀ ਸੋਹਣੀ ਚਾਹੀਦੀ ਹੈ, ਜਿਹੜੇ ਗਲੀ ਗਮਾਂਡ ਦੀ ਨਾ ਖੜਖੜ ਦੇਖਣ ਵੀ ਨੂੰਹ ਤਾਂ ਇਹਨਾਂ ਦੀ ਆਈ ਹੈ।
ਹਾਂ ਉਹ ਲੈ ਭਾਬੀ, ਪਹਿਲਾਂ ਕਿੰਨੇ ਰਿਸ਼ਤੇ ਕਰਾਤੇ, ਦੇਖ ਕਿੰਨੀਆਂ ਕਿੰਨੀਆਂ ਸੋਹਣੀਆਂ ਪਈਆਂ ਨੇ ਹੋਈਆਂ।
ਹਾਂ ਮੈਂ ਤਾਂ ਹੀ ਮੈਂ ਤੈਨੂੰ ਕਿਹਾ ਨਹੀਂ, ਹੋਰ ਬਥੇਰੇ ਵਿਚੋਲੇ ਨੇ, ਰਿਸ਼ਤਿਆਂ ਦੀ ਕੀ ਘਾਟ ਹੈਗੀ ਕੋਈ?
ਤੂੰ ਫਿਕਰ ਨਾ ਕਰ, ਆਪਾਂ ਦੇਖ ਆਵਾਂਗੇ ਰਿਸ਼ਤਾ, ਮੈਂ ਗਾਰੰਟੀ ਦਿੰਦਾ ਤੁਹਾਨੂੰ ਪਸੰਦ ਆਊਗਾ।
ਹਾਂ ਠੀਕ ਹੈ ਠੀਕ ਹੈ,
ਚੱਲ ਤੂੰ ਦੁੱਧ ਲਿਆ ਹੁਣ, ਲੇਟ ਨਾ ਕਰ,
ਵੇ ਲਿਆਉਣੀ ਆ, ਖੜ ਜਾ, ਸ਼ਾਂਤੀ ਰੱਖਿਆ ਕਰ ਮਾੜੀ ਮੋਟੀ।
ਲਿਆ ਦੇ। ਉਹਨਾਂ ਨਾਲ ਕਰਨੀ ਪਊ ਗੱਲ ਰਿਸ਼ਤੇ ਦੀ। ਹਾਂ, ਕੁੜੀ ਸੋਹਣੀ ਐ, ਇਹਨਾਂ ਨੂੰ ਪਸੰਦ ਵੀ ਆ ਜੂਗੀ। ਚੱਲ ਕਰਦਾ ਜਾ ਕੇ ਘਰੇ ਗੱਲ। ਹੂੰ ਲੈ ਲਿਆ ਭਾਬੀ।
ਲੈ ਵੇ ਮੁੰਡਿਆ ਦੁੱਧ, ਪਰ ਮੇਰੀ ਗੱਲ ਤੇ ਗੌਰ ਜ਼ਰੂਰ ਕਰੀ।
ਨਾ ਨਾ, ਮੈਂ ਹੁਣੀ ਕਰਦਾ ਜਾ ਕੇ ਫੋਨ।
ਹਾਂ ਹਾਂ, ਬਸ ਇੱਕ ਅੱਧੇ ਦਿਨ ਤੱਕ ਕੰਮ ਆਪਣਾ ਹੋ ਜਾਣਾ ਚਾਹੀਦਾ।
ਚੱਲ ਨਾ, ਕੋਈ ਗੱਲ ਨਹੀਂ, ਮੈਂ ਕਰ ਦੂੰਗਾ।
ਠੀਕ ਹੈ। ਲੈ ਰਿਸ਼ਤੇ ਤਾਂ ਉਹ ਕਰਾਉਂਦਾ ਵਧੀਆ, ਪਰ ਮੈਂ ਕਿਹੜਾ ਕਿਸੇ ਚੀਜ਼ ਦੀ ਹੋਰ ਮੰਗ ਕਰਦੀ ਆ। ਮੈਨੂੰ ਤਾਂ ਐ ਵੀ ਨੂੰਹ ਮੇਰੇ ਐਨ ਜਮਾ ਚੰਨ ਵਰਗੀ ਸੋਹਣੀ ਸੁਨੱਖੀ, ਪਰੀਆਂ ਤੋਂ ਵੀ ਸੋਹਣੀ ਆਵੇ, ਮੇਰੇ ਬੰਟੀ ਪੁੱਤ ਤੋਂ ਵੀ ਦੁੱਗਣੀ ਸੋਹਣੀ ਹੋਵੇ।
ਉਹ ਪੁੱਤ ਗੇਟ ਲਾ ਲਾ, ਮੈਂ ਖੇਤ ਚੱਲਿਆ।
ਲੈ ਬਾਪੂ, ਆਏ ਕਿਵੇਂ ਖੇਤ ਚੱਲੇ ਹੋ? ਪਹਿਲਾਂ ਰੋਟੀ ਤਾਂ ਖਾ ਜਾਓ।
ਉਹ ਪੁੱਤ ਮੈਂ ਰੋਟੀ ਖਾਣ ਲੱਗ ਗਿਆ, ਮੈਂ ਲੇਟ ਹੋ ਜਾਊਂਗਾ, ਤੂੰ ਐ ਕਰ ਡੱਬੇ ਵਿੱਚ ਪਾ ਦੇ।
ਆਏ ਕਿਵੇਂ ਡੱਬੇ 'ਚ ਪਾ ਦਾਂ? ਡੱਬੇ 'ਚ ਪਾਤੀ ਤਾਂ ਰੋਟੀ ਠੰਡੀ ਹੋ ਜਾਊਗੀ। ਮੇਰੇ ਹੁੰਦੇ ਤੁਸੀਂ ਠੰਡੀ ਰੋਟੀ ਖਾਓਗੇ? 2 ਮਿੰਟ ਲੱਗਣੇ ਆ, ਆ ਜਾਓ ਤੁਸੀਂ, ਮੈਂ ਲਾ ਕੇ ਦਿੰਦੀ ਆ ਗਰਮ ਗਰਮ।
ਲੈ ਹੁਣ ਤੈਂ ਕਿਹੜਾ ਮੰਨਣਾ ਹੈ, ਚੱਲ ਪਾ ਲਿਆ ਫਿਰ ਥਾਲ 'ਚ, ਖਾ ਕੇ ਵਾ ਜਾਣਾ ਪੁੱਤ ਮੈਂ।
ਇਹ ਹੋਈ ਨਾ ਗੱਲ, ਤੁਸੀਂ 2 ਮਿੰਟ ਬੈਠੋ, ਮੈਂ ਹੁਣੇ ਬਣਾ ਕੇ ਲੈ ਕੇ ਆਈ। ਲਓ ਬਾਪੂ ਜੀ, ਗਰਮ ਗਰਮ ਰੋਟੀ ਖਾ ਲਓ।
ਲੈ ਓਏ ਪੁੱਤ ਮੇਰੀਆਂ ਤੂੰ ਆਦਤਾਂ ਨਾ ਵਿਗਾੜ, ਆ ਗਰਮ ਗਰਮ ਰੋਟੀਆਂ ਖਵਾ ਕੇ। ਜੋ ਤੇਰਾ ਵਿਆਹ ਹੋ ਗਿਆ ਭਲਾ ਮੈਨੂੰ ਕੌਣ ਗਰਮ ਰੋਟੀਆਂ ਖਵਾਊ?
ਲੈ ਬਾਪੂ, ਮੈਂ ਵਿਆਹ ਵੀ ਨਹੀਂ ਕਰਾਉਣਾ, ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ। ਮੇਰੇ ਨਾਲ ਵਿਆਹ ਦੀ ਗੱਲ ਨਾ ਕਰਿਆ ਕਰੋ।
ਲੈ ਹੈ ਕਮਲੀ, ਕਹਿੰਦੀ ਵਿਆਹ ਨਹੀਂ ਕਰਾਉਣਾ। ਉਹ ਪੁੱਤ ਵਿਆਹ ਤਾਂ ਕਰਾਉਣਾ ਹੀ ਪੈਣਾ।
ਲੈ ਬਾਪੂ, ਆਏ ਕਿਵੇਂ ਵਿਆਹ ਕਰਾਉਣਾ? ਮੈਂ ਨਹੀਂ ਕਰਾਉਣਾ, ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ, ਸਾਰੀ ਉਮਰ ਤੁਹਾਡੇ ਕੋਲ ਰਹਿਣਾ।
ਓਏ ਪੁੱਤ ਇਹ ਤਾਂ ਜ਼ਮਾਨੇ ਦੀ ਰੀਤ ਹੈ, ਧੀਆਂ ਤਾਂ ਕੋਈ ਰਾਜੇ ਰਾਣੇ ਵੀ ਨਹੀਂ ਰੱਖ ਸਕਦੇ, ਧੀਆਂ ਤਾਂ ਵਿਆਹੁਣੀਆਂ ਪੈਂਦੀਆਂ, ਇੱਕ ਦਿਨ ਆਪਣੇ ਘਰੇ ਤੋਰਨੀਆਂ ਪੈਂਦੀਆਂ ਪੁੱਤ। ਹੁਣ ਮੈਂ ਤੇਰਾ ਜਲਦੀ ਵਿਆਹ ਕਰ ਦੇਣਾ, ਕੋਈ ਸੋਹਣਾ ਜਿਹਾ ਮੁੰਡਾ ਲੱਭ ਕੇ।
ਬਾਪੂ ਜੀ, ਰੋਟੀ ਹੋਰ ਲੈ ਕੇ ਆਵਾਂ?
ਹਾਂ ਪੁੱਤ ਰੋਟੀ ਵੀ ਲਿਆ ਤੇ ਨਾਲੇ ਸਬਜ਼ੀ ਲਿਆ, ਬਹੁਤ ਸਵਾਦ ਬਣਾਈ ਆ।
ਠੀਕ ਹੈ, ਮੈਂ ਹੁਣੇ ਲੈ ਕੇ ਆਈ।
ਹਾਂ ਹਾਂ ਲਿਆ ਪੁੱਤ।
ਆ ਲਓ, ਖਾ ਲਓ, ਮੈਂ ਪਾਣੀ ਲੈ ਕੇ ਆਈ।
ਹਾਂ ਹਾਂ ਲਿਆ ਪੁੱਤ। ਬਈ ਸਬਜ਼ੀ ਸਿਮਰ ਬਹੁਤ ਵਧੀਆ ਬਣਾਈ ਆ।
ਸਵਾਦ ਆ?
ਹਾਂ ਨਾਲੇ ਸੱਸ ਨੂੰ ਖੁਸ਼ ਰੱਖਿਆ ਕਰੀਂ ਪੂਰਾ।
ਚਲੋ ਠੀਕ ਹੈ, ਕੋਈ ਨਾ ਬਾਪੂ।
ਹਾਂ ਇਹ ਮੈਨੂੰ ਮਾਣ ਹੈ ਵੀ ਆਖਣਗੇ ਪਿਓ ਨੇ ਸਿਖਾ ਕੇ ਭੇਜੀ ਆ, ਨਹੀਂ ਤਾਂ ਫਿਰ ਪਤਾ ਕੀ ਕਹਿੰਦੇ ਹੁੰਦੇ ਆ, ਨਹੀਂ ਤੈਨੂੰ ਪਿਓ ਨੇ ਕੋਈ ਸਿਖਾ ਕੇ ਨਹੀਂ ਭੇਜਿਆ, ਤੇਰੀ ਮਾਂ ਨੇ ਕੋਈ ਸਿਖਾ ਕੇ ਨਹੀਂ ਭੇਜਿਆ।
ਹਾਂਜੀ,
ਚੱਲ ਇਹ ਤਾਂ ਹੁਣ ਮੈਨੂੰ ਲਾਂਭਾ ਨਹੀਂ ਆਉਣਾ। ਹੂੰ ਹਾਂ ਤੇ ਮੇਰੀ ਧੀ ਨੇ ਸਾਰਿਆਂ ਨੂੰ ਖੁਸ਼ ਕਰ ਦੇਣਾ।
ਠੀਕ ਹੈ ਬਾਪੂ ਜੀ, ਕੋਈ ਗੱਲ ਨਹੀਂ ਬਾਪੂ ਜੀ।
ਹਾਂ
ਵੈਸੇ ਮੈਂ ਤਾਂ ਇਹ ਸੋਚ ਰਹੀ ਹਾਂ, ਮੈਂ ਵਿਆਹ ਕਰਾਉਣਾ ਹੀ ਨਹੀਂ, ਤੁਹਾਨੂੰ ਛੱਡ ਕੇ ਜਾਣਾ ਹੀ ਨਹੀਂ ਹੈਗਾ।
ਉਹ ਨਾ ਪੁੱਤ।
ਉਹ ਹੋਰ ਬਾਈ ਕੀ ਹਾਲ ਹੈ?
ਹਾਂ ਬਈ ਜਸ ਠੀਕ ਠਾਕ, ਤੂੰ ਸੁਣਾ ਕਿੱਦਾਂ, ਠੀਕ ਹੋ?
ਸਭ ਠੀਕ ਠਾਕ।
ਹਾਂ ਕਿਵੇਂ ਮਾਰਿਆ ਚੱਕਰ,
ਉਹ ਤੇਰੇ ਕਣੀ ਆਉਂਦਾ ਸੀ ਮੈਂ ਤਾਂ।
ਕਿਵੇਂ
ਉਹ ਮੈਂ ਤਾਂ ਆਪਣੀ ਸਿਮਰਨ ਵਾਸਤੇ ਰਿਸ਼ਤਾ ਲੈ ਕੇ ਆਇਆ ਸੀ, ਬਹੁਤ ਵਧੀਆ।
ਰਿਸ਼ਤਾ?
ਲਾਹੌਰ ਇਹ ਚ ਇੰਨੀ ਹੈਰਾਨ ਹੋਣ ਵਾਲੀ ਕੀ ਗੱਲ ਹੈ?
ਓਏ ਤੂੰ ਚਾਂ ਚੱਕ ਆ ਗਿਆ ਤਾਂ ਕਰਕੇ ਹੁੰਦਾ
ਅੱਛਾ, ਕਿ ਕਰਾਉਣਾ ਨਹੀਂ ਰਿਸ਼ਤਾ?
ਨਾ ਕਿ ਰਿਸ਼ਤਾ ਦਾ ਕਰਨਾ, ਕੁੜੀ ਮੁਟਿਆਰ ਆ ਸੁੱਖ ਨਾਲ, ਕੋਈ ਅੱਛਾ ਚੰਗਾ ਰਿਸ਼ਤਾ ਲੱਭ ਹੀ ਰਹੇ ਆਪਾਂ, ਕੋਈ ਮਿਲ ਜੇ ਆਪਾਂ ਕਰ ਦਾਂਗੇ।
ਦੇਖਿਆ ਸੀ ਮੇਰੇ ਰਿਸ਼ਤਾ ਇੱਕ, ਬਹੁਤ ਵਧੀਆ ਪਰਿਵਾਰ ਹੈ, ਮੁੰਡਾ ਬਹੁਤ ਵਧੀਆ ਤੇ ਘਰ-ਬਾਰ ਵੀ ਵਧੀਆ।
ਅੱਛਾ, ਚੱਲ ਫਿਰ ਤੂੰ ਦੇਖ ਲਾ, ਆਪਾਂ ਜਾਵਾਂਗੇ ਸਮਾਂ ਕੱਢ ਕੇ।
ਐਂ ਕਹਿਣਾ ਸੀਗਾ, ਮੈਂ ਤੇਰੇ ਨਾਲ ਗੱਲ ਕਰਨ ਆਉਂਦਾ ਸੀਗਾ, ਨਾ ਤੇਰਾ ਫੋਨ ਲੱਗਿਆ,
ਹਾਂ, ਉਹ ਫੋਨ ਤਾਂ ਕਈ ਵਾਰੀ ਬੈਟਰੀ ਬੰਦ ਹੋ ਜਾਂਦੀ ਆ, ਤੈਨੂੰ ਪਤਾ ਪੁਰਾਣਾ ਹੋਇਆ ਪਿਆ ਉਹ।
ਤਾਂ ਹੀ ਮੈਨੂੰ ਖੇਤ ਆਉਣਾ ਪਿਆ ਫਿਰ। ਚੱਲ ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਕਰ ਲੈਣਾ ਗੱਲ ਪੱਕੀ ਤੇ ਤੈਨੂੰ ਕਰੂੰਗਾ ਫੋਨ, ਫਿਰ ਆਪਾਂ ਚੱਲੇ ਆਵਾਂਗੇ।
ਬਸ ਤੂੰ ਜਾ ਫਿਰ ਕਰਕੇ ਆ ਪਤਾ।
ਹਾਂ ਠੀਕ ਹੈ, ਰਿਸ਼ਤਾ ਬਹੁਤ ਵਧੀਆ ਹੈਗਾ, ਹੱਥੋਂ ਲੰਘ ਜਾਓ ਆਪਣੇ।
ਹਾਂ, ਇੱਕ ਦਿਨ ਆਪਾਂ ਜਾ ਆਵਾਂਗੇ, ਠੀਕ ਹੈ? ਨਹੀਂ ਤੂੰ ਜਾ ਜਾ, ਹਾਂ ਕੋਈ ਗੱਲ ਨਹੀਂ, ਮੈਨੂੰ ਤੂੰ ਦੱਸ ਦੀ ਫਿਰ, ਆਪਾਂ ਇੱਕ ਦਿਨ ਪਹਿਲਾਂ ਦੱਸੀ ਫਿਰ ਮੈਨੂੰ।
ਠੀਕ ਹੈ, ਹਾਂ ਮੈਂ ਦੱਸ ਦੂੰਗਾ ਤੈਨੂੰ। ਠੀਕ ਹੈ।
ਹਾਂ ਠੀਕ ਹੈ। ਉਹ ਸੱਚ ਚਾਹ ਬਣਾਈ ਪਈ ਸੀ ਜੱਸ, ਚਾਹ ਪੀ ਜਾਂਦਾ।
ਉਹ ਨਾ ਨਾ, ਮੈਨੂੰ ਕਾਹਲੀ ਹੈ ਥੋੜੀ ਜਿਹੀ, ਮੈਂ ਜਾਣਨਾ ਚਾਹ ਮੈਂ ਫਿਰ ਕਦੇ ਪੀਊਂਗਾ।
ਨਾਲੇ ਐਂ ਕਰੀ, ਉਹ ਮੰਗਾਈ ਪੁੱਛ ਕੇ ਆਈ, ਅੱਜ ਕੱਲ ਬਾਹਰੇ ਮੂੰਹ ਅੜਦੇ ਆ।
ਉਹ ਤਾਂ ਮੈਂ ਸਾਰਾ ਪਤਾ ਕਰ ਲਿਆ, ਮੰਗ ਉਹਨਾਂ ਦੀ ਕੋਈ ਨਹੀਂ ਹੈਗੀ, ਉਹਨਾਂ ਨੂੰ ਤਾਂ ਬਸ ਕੁੜੀ ਚਾਹੀਦੀ, ਉਹ ਵੀ ਤਿੰਨ ਕੱਪੜਿਆਂ 'ਚ।
ਅੱਛਾ, ਕੋਈ ਗੱਲ ਨਹੀਂ, ਫਿਰ ਆਪਾਂ ਦੇਖ ਲਾਂਗੇ।
ਹਾਂ ਉਹ ਤਾਂ ਕਹਿੰਦੇ ਬਸ ਕੁੜੀ ਵਧੀਆ ਹੋਵੇ, ਤਾਂ ਹੀ ਤਾਂ ਮੈਂ ਤੇਰੇ ਕੋਲ ਆਇਆਂਗਾ ਵੀ ਆਪਣੀ ਸਿਮਰਨ ਬਹੁਤ ਵਧੀਆ ਹੈਗੀ।
ਚਲੋ ਚਲੋ, ਵਧੀਆ ਕੀਤਾ, ਵਧੀਆ। ਮੈਂ ਆਖਿਆ ਭਾਈ ਬਾਲੇ ਮੂੰਹ ਅੜਦੇ ਆ, ਮਗਰੋਂ ਆਲੇ ਅੜ ਕੇ ਖੜ ਜਾਂਦੇ ਆ।
ਨਾ ਨਾ, ਉਹ ਤਾਂ ਮੈਂ ਗੱਲ ਪਹਿਲਾਂ ਕਰ ਲਈ, ਉਹਦੀ ਤੈਨੂੰ ਟੈਨਸ਼ਨ ਕੋਈ ਨਹੀਂ ਹੈਗੀ।
ਬਸ ਠੀਕ ਹੈ, ਕੋਈ ਗੱਲ ਨਹੀਂ, ਜਾਇਓ।
ਚੰਗਾ।
ਵੇ ਬੰਟੀ, ਮੇਰੀ ਗੱਲ ਸੁਣ, ਜੇ ਕੁੜੀ ਤੇਰੇ ਪਸੰਦ ਹੋਈ ਨਾ ਫੇਰ ਇਹ ਹਾਂ ਕਰੀ, ਕਿ ਤੂੰ ਐ ਆਪਦੇ ਬਾਪੂ ਦੇ ਮਗਰ ਲੱਗ ਕੇ ਹਾਂ ਕਰਦੇ।
ਹਾਂ ਮਾਂ।
ਇਹਦਾ ਕੀ ਹੈ, ਇਹ ਤਾਂ ਊਈਂ ਜਣੇ ਖਣੇ ਨੂੰ ਹਾਂ ਕਰ ਦਿੰਦਾ, ਇਹਨੂੰ ਕੀ ਪਤਾ ਹੈ?
ਕੋਈ ਨਾ ਮਾਂ, ਤੂੰ ਕਿਉਂ ਟੈਨਸ਼ਨ ਲੈਂਦੀ ਹੈ ਜੇ?
ਨਾ ਰਿਸ਼ਤਾ ਤਾਂ ਪਹਿਲੀ ਵਾਰ ਆਇਆ, ਮੈਂ ਕਿੰਨਾ ਕੁ ਮਹਾਂ ਕਰਤੀ।
ਵੇ ਤੂੰ ਚੁੱਪ ਕਰ ਜਾ, ਤੂੰ ਬਹਿ ਜਾ। ਜਦੋਂ ਤੈਨੂੰ ਨਹੀਂ ਬੋਲਣ ਦਾ ਪਤਾ ਹੁੰਦਾ ਤੂੰ ਨਾ ਬੋਲਿਆ ਕਰ।
ਉਹ ਪਤਾ ਤੈਨੂੰ ਮੈਂ ਕੀ ਅਨਪੜ੍ਹ ਆ।
ਉਹ ਚੱਲ ਮਾਂ, ਇਹਦੇ ਨਾਲ ਕੀ ਬੋਲਣਾ ਹੈ।
ਜਾਣਦੀ ਆ ਜਿਹੜੀ ਤੇਰੀ ਬੀਏ ਕਰੀ ਹੋਈ ਹੈ। ਅਨਪੜ੍ਹ ਨੂੰ।
ਚੱਲ ਮਾਂ, ਚੁੱਪ ਕਰੋ ਤੁਸੀਂ।
ਉਹ ਕੀ ਗੱਲ ਹੋ ਗਈ ਭਾਬੀ, ਉਹ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਨਾ ਨਾ, ਉਹ ਤਾਂ ਕੋਈ ਅਸੀਂ ਆਪਦੇ ਘਰ ਦੀ ਗੱਲ ਕਰਦੇ ਤੇ ਤੈਨੂੰ ਪਤਾ ਕਬੀਲਦਾਰੀ ਦੀਆਂ 100 ਗੱਲਾਂ ਹੁੰਦੀਆਂ ਨੇ।
ਕਬੀਲਦਾਰੀ ਕਬੀਲਦਾਰੀ ਦੀਆਂ ਗੱਲਾਂ ਕਰਦੇ ਨੇ।
ਹਾਂ ਉਹ ਤਾਂ ਗੱਲ ਹੈਗੀ ਹੈ।
ਹੋਰ
ਤੇ ਬਾਈ ਮੈਂ ਤਾਂ ਐਂ ਕਹਿਣਾ ਗਾ ਵੀ ਕੁੜੀ ਨੂੰ ਬੁਲਾ ਲੈਂਦੇ ਆਪਾਂ, ਗੱਲਾਂ ਜਿੰਨੀਆਂ ਮਰਜ਼ੀ ਮਾਰ ਲਓ।
ਹਾਂ ਹਾਂ, ਗੱਲਾਂ ਤਾਂ ਚੱਲਦੀ ਰਹਿਣਗੀਆਂ।
ਹਾਂ ਤੁਸੀਂ ਆਵਾਜ਼ ਮਾਰੋ।
ਹਾਂ ਜੱਸ, ਇਹ ਤਾਂ ਤੇਰੀ ਗੱਲ ਠੀਕ ਹੈ, ਗੱਲਾਂ ਮੁੱਕਣੀਆਂ ਨਹੀਂ।
ਹਾਂ
ਉਹ ਸਿਮਰ, ਸਿਮਰ ਪਾਣੀ ਲੈ ਕੇ ਪੁੱਤ ਓਏ, ਆਇਆ ਸ਼ੇਰਾ।
ਘੱਟ ਬੋਲਿਆ ਕਰ, ਉਰੇ ਤਾਂ ਦੇਖ ਲਿਆ ਕਰ ਮਾੜਾ ਜਿਹਾ।
ਵੇ ਤੂੰ ਤਾਂ ਚੁੱਪ ਕਰ ਜਾ।
ਹਾਂ ਧਰ ਦੇ ਪੁੱਤ, ਪਾਣੀ ਧਰ ਦੇ, ਸ਼ਾਬਾਸ਼।
ਦੇਖੋ ਜੀ, ਆਹ ਦੀ ਕੁੜੀ, ਆਹ ਕੁੜੀ ਦਾ ਬਾਪ।
ਦੇਖ ਬੰਟੀ, ਕੁੜੀ ਤਾਂ ਬਥੇਰੀ ਸੋਹਣੀ ਹੈ, ਹਨਾ?
ਹਾਂ ਮਾਂ, ਕੁੜੀ ਤਾਂ ਪੂਰੀ ਸੋਹਣੀ ਹੈਗੀ।
ਜਮਾ ਹੀਰਾ ਹੈ ਹੀਰਾ।
ਤੇਰੇ ਨਾਲੋਂ ਤਾਂ ਵੱਧ ਸੋਹਣੀ ਆ।
ਤੂੰ ਤਾਂ ਆ ਕੇ ਗੇੜਾ ਦੇ ਕੇ ਨਾ ਮੈਨੂੰ ਉਹ ਕਰਿਆ ਕਰ, ਤੂੰ ਤਾਂ ਮਾਰੇ ਬੜਾ ਈਦ ਦਾ ਚੰਦ ਹੈ।
ਓਏ ਤੂੰ ਪੁਰਾਣੇ ਜ਼ਮਾਨੇ ਦੀ ਹੈਗੀ ਇਹ, ਅੱਜ ਕੱਲ੍ਹ ਉਹ ਮੈਂ ਤਾਂ ਹੈਗਾ, ਤੈਨੂੰ ਨਹੀਂ ਪਤਾ, ਮੈਂ ਮਾਡਲ ਮਾਡਲ ਜ਼ਮਾਨੇ ਦਾ।
ਤੇ ਤੂੰ ਕਿਹੜਾ ਨਵੇਂ ਦਾ ਹੈ? ਹੋਰ ਤੂੰ ਤਾਂ 17 ਸਾਲਾਂ ਦਾ ਹੈ।
ਭਾਬੀ, ਕੁੜੀ ਪਸੰਦ ਆ ਤੁਹਾਨੂੰ?
ਹਾਂ, ਕੁੜੀ ਜਮਾ ਸੋਹਣੀ ਸੁਨੱਖੀ ਹੈ, ਮੈਨੂੰ ਤਾਂ ਕੁੜੀ ਦੇਖ ਹੈਗੀ ਹੈ ਪਸੰਦ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਕੁੜੀ ਹੀਰਾ ਹੀਰਾ, ਤੁਹਾਨੂੰ ਇੱਕ ਵਾਰ ਜੀ ਪਸੰਦ ਆ ਜਾਊਗੀ।
ਨਾ ਗੱਲ ਤਾਂ ਤੇਰੀ ਜਮਾ ਸੱਚੀ ਹੈ, ਕੁੜੀ ਬਹੁਤ ਸੋਹਣੀ ਹੈ।
ਹਾਂ,
ਪੜ੍ਹੀ ਲਿਖੀ ਆ ਨਾਲੇ।
ਹੂੰ।
ਜੇ ਕੋਈ ਗੱਲਬਾਤ ਕਰਨੀ ਹੈ ਹੁਣ ਕਰ ਲਓ, ਤੁਸੀਂ ਸਾਰੇ ਬੈਠੇ ਹੋਗੇ ਪਰਿਵਾਰ।
ਬਸ ਗੱਲਬਾਤ ਤਾਂ ਕੀ ਕਰਨੀ ਅਸੀਂ ਨੇ,
ਤੇ ਬਈ ਮੈਂ ਐਵੇਂ ਕਹਿੰਦਾ ਸੀਗਾ ਵੀ ਆਪਾਂ ਕੁੜੀ ਦੇ ਮੁੰਡੇ ਦੀਆਂ ਗੱਲਾਂ ਨਾ ਕਰਾ ਦਈਏ। ਤੁਹਾਨੂੰ ਪਤਾ ਹੁਣ ਜ਼ਮਾਨਾ ਬਦਲ ਰਿਹਾ ਹੈਗਾ, ਇਹਨਾਂ ਨੇ ਇਕੱਠਿਆਂ ਨੇ ਰਹਿਣਾ ਹੈਗਾ, ਗੱਲਾਂ ਜ਼ਰੂਰੀ ਨੇਗੀਆਂ।
ਇਹਦਾ ਹੈ ਜੱਸ, ਚਲੋ ਜਿੱਦਾਂ ਤੁਹਾਨੂੰ ਠੀਕ ਲੱਗਦਾ ਹਨਾ, ਉਵੇਂ ਕਰ ਲਓ।
ਹਾਂ ਹਾਂ, ਤੁਸੀਂ ਭੇਜੋ ਇਹਨਾਂ ਨੂੰ।
ਹਾਂ ਹਾਂ ਸਿਮਰ, ਨਾਲ ਤਾਂ ਪੁੱਤ ਕੋਈ ਗੱਲਬਾਤ ਕਰ ਲਓ ਤੇ ਨਾਲੇ ਆਪਣਾ ਘਰ ਦਿਖਾ ਦਿਓ।
ਜਾ ਬੰਟੀ।
ਜਾਓ।
ਆਪਣੇ ਜ਼ਮਾਨੇ 'ਚ ਤਾਂ ਨਹੀਂ ਐਂ ਗੱਲਾਂ ਕਰਦੇ ਨਾ।
ਆਪਣੇ ਵਾਲਾ ਟਾਈਮ ਆਪਣੇ ਨਾਲ ਤੀ, ਹੁਣ ਜਿਹੋ ਜਿਹਾ ਟਾਈਮ ਹੈ ਉਹੋ ਜਿਹੇ ਘਰ ਵਿਹਾਰ ਹੋਈ ਜਾਂਦੇ ਨੇ।
ਤੁਸੀਂ ਇਹ ਵਿਆਹ ਆਪਣੀ ਮਰਜ਼ੀ ਨਾਲ ਕਰਵਾ ਰਹੇ ਹੋਗੇ? ਮਤਲਬ ਕਈ ਵਾਰ ਇੱਦਾਂ ਹੁੰਦਾ ਨਾ ਵੀ ਕੁੜੀ ਆਪਣੇ ਘਰਦਿਆਂ ਦੀਆਂ ਗੱਲਾਂ 'ਚ ਆ ਕੇ ਇੱਕ ਵਾਰ ਹਾਂ ਕਰ ਦਿੰਦੀ ਹੈਗੀ, ਅਤੇ ਜੇਕਰ ਤੁਹਾਡੀ ਕੋਈ ਕਿਤੇ ਗੱਲ ਹੈ ਜਾਂ ਤਾਂ ਮੈਨੂੰ ਉਹ ਦੱਸ ਦਿਓ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਵੈਸੇ ਵੀ ਘਰ ਦੇ ਵੀ ਤਾਂ ਆਪਣੇ ਲਈ ਸਹੀ ਸੋਚਦੇ ਹੁੰਦੇ ਆ, ਉਹਨਾਂ ਦੀ ਪਸੰਦ ਹੀ ਮੇਰੀ ਪਸੰਦ ਆ।
ਆਹ ਤਾਂ ਬਹੁਤ ਵਧੀਆ ਸੋਚ ਹੈਗੀ, ਕੁੱਲ ਮਿਲਾ ਕੇ ਮੇਰੇ ਨਾਲ ਹੀ ਮਿਲਦੀ ਹੈਗੀ ਸੋਚ ਤੁਹਾਡੀ।
ਹਾਂਜੀ।
ਨਾ ਕਹਿ ਹੋਵੇ ਨਾ ਰਹਿ ਹੋਵੇ, ਇਸ ਗੱਲ ਤੋਂ ਡਰਦੇ ਆਂ। ਇਹ ਗੱਲ ਤੂੰ ਵੀ ਜਾਣਦਾ ਹੈ ਕਿ ਤੇਰਾ ਕਿੰਨਾ ਕਰਦੇ ਆਂ। ਨਾ ਕਹਿ ਹੋਵੇ ਨਾ ਰਹਿ ਹੋਵੇ, ਇਸ ਗੱਲ ਤੋਂ ਡਰਦੇ ਆਂ। ਤੂੰ ਹੱਥ ਫੜ ਕੇ ਲੈ ਜਾ ਸਿੱਧੂਆ, ਕਿਉਂ ਕਰਦਾ ਵੇ ਸ਼ੱਕੀਆਂ ਅੱਜ ਕੱਲ ਵੇ, ਪਲ ਪਲ ਵੇ ਤੈਨੂੰ ਦੇਖਦੀਆਂ ਅੱਖੀਆਂ।
ਕਿਉਂ ਪੁੱਤ, ਪਸੰਦ ਹੈ ਕੁੜੀ?
ਹਾਂ ਮਾਂ, ਪਸੰਦ ਆ ਮੇਰੀ।
ਦੇਖ ਲੈ ਹੁਣ ਕੋਈ ਕਮੀ ਪੇਸ਼ੀ ਹੋਵੇ ਫਿਰ ਮੈਨੂੰ ਦੋਸ਼ ਨਾ ਦੇਈਂ ਬਾਅਦ ਚ।
ਨਾ ਨਾ ਮਾਂ, ਕੋਈ ਨਹੀਂ ਹੈਗੀ। ਨਾ ਨਾ, ਜਮਾਂ ਮੇਰੇ ਪਸੰਦ ਦੀ ਆ।
ਫੇਰ ਨਾ ਕਦੇ ਕਲੇਸ਼ ਕਰੀ, ਠੀਕ ਹੈ, ਫੇਰ ਨਾ ਕਿਤੇ ਕਲੇਸ਼ ਕਰੀ ਜਾਵੇ।
ਹਾਂ। ਨਾ ਨਾ, ਕਹਿੰਦਾ ਪਸੰਦ ਹੈ।
ਅੱਛਾ।
ਆਪਾਂ ਨੂੰ ਵੀ ਪਤਾ ਵੀ ਕੁੜੀ ਦੇਖ ਕਿੰਨੀ ਸੋਹਣੀ ਸੁਨੱਖੀ ਹੈ, ਬਣਦੀ ਠਣਦੀ ਐ।
ਸ਼ੀਸ਼ੇ ਵਰਗੀ ਆ।
ਹੋਰ ਸੀਸਾ ਕੀ ਰੀਸ ਕਰੂ ਇਹਦੀ।
ਹੂੰ।
ਦੇਖ ਭਾਈ ਸਾਹਿਬ, ਸਾਨੂੰ ਤਾਂ ਕੁੜੀ ਹੈਗੀ ਹੈ ਪਸੰਦ, ਹੁਣ ਤੁਸੀਂ ਦੇਖ ਲਓ।
ਹਾਂਜੀ ਭੈਣ ਜੀ, ਮੁੰਡਾ ਸਾਨੂੰ ਵੀ ਪਸੰਦ ਹੈ।
ਦੇਖ ਭਾਈ ਸਾਹਿਬ, ਸਾਨੂੰ ਪਸੰਦ ਕੁੜੀ ਹੈ, ਤੁਹਾਡੇ ਪਸੰਦ ਮੁੰਡਾ ਹੈ, ਫਿਰ ਦੇਰ ਕਾਹਦੀ ਹੈ? ਵਿਆਹ ਦੀ ਤਰੀਕ ਦੱਸੋ ਕਦੋਂ ਦੀ ਕਢਾਈਏ?
ਬਾਕੀ ਭੈਣ ਜੀ, ਅੱਜ ਕੱਲ ਜ਼ਮਾਨਾ ਹੈ, ਆਪਦੀ ਮੰਗ ਵਗੈਰਾ ਦੱਸ ਦਿਓ ਕੀ ਹੈ, ਕੱਲ ਨੂੰ ਕੋਈ ਰੌਲਾ ਨਾ ਪਵੇ।
ਦੇਖੋ ਭਾਈ ਜੀ, ਤੁਸੀਂ ਕਹੇ ਜੀਆਂ ਗੱਲਾਂ ਕਰਦੇ ਹੋ, ਰੌਲਾ ਕਾਹਦਾ ਪਊਗਾ? ਸਾਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਕੱਪੜੇ ਨੇ ਜੇ ਪਾ ਸਕਦੇ ਹੋ ਦੱਸ ਦਿਓ, ਨਹੀਂ ਜੀ ਆਪਦੇ ਲਿਆਵਾਂਗੇ ਅਸੀਂ। ਮੈਂ ਕਿ ਸਾਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਇਹਦਾ ਮਤਲਬ ਤੁਹਾਨੂੰ ਰਿਸ਼ਤਾ ਪਸੰਦ ਹੈ ਹੁਣ?
ਹਾਂਜੀ।
ਦੱਸ, ਕੋਈ ਘਾਟ ਰਹੇਗੀ ਹੋਰ ਹੁਣ?
ਉਹ ਨਾ ਨਾ, ਘਾਟ ਤਾਂ ਕਾਹਦੀ ਹੈ, ਪਸੰਦ ਹੈ।
ਪਸੰਦ ਹੈ। ਲੈ ਦੱਸ।
ਹਾਂ, ਮੁੰਡਾ ਸਾਨੂੰ ਪਸੰਦ ਹੈ।
ਜਵਾਕ ਸੋਹਣਾ, ਹੋਰ ਕੀ ਚਾਹੀਦਾ ਸਾਨੂੰ?
ਹਾਂ।
ਬਸ ਫਿਰ ਇਦੋਂ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਹੈ? ਆਪਾਂ ਮੂੰਹ ਮਿੱਠਾ ਕਰਦੇ ਹਾਂ।
ਹੋਰ
ਹਾਂ, ਹੋਰ ਕਰਾਓ ਮੂੰਹ ਮਿੱਠਾ।
ਲਿਆਓ।
ਤੇਰੇ ਸੁਪਨੇ ਲੱਗੇ ਆ ਮੈਨੂੰ ਆਉਣ, ਹਾਏ ਓ ਰੱਬ ਖੈਰ ਕਰੇ। ਆਪਾਂ ਦੋ ਤੋਂ ਲੱਗੇ ਆ ਇੱਕ ਹੋਣ, ਹਾਏ ਓ ਰੱਬ ਖੈਰ ਕਰੇ। ਹੋ ਇੱਥੇ ਜਾਂਜੀਆਂ ਨੂੰ ਚਾਅ, ਉੱਥੇ ਮੇਲਣਾ ਨੂੰ ਥੋਡੇ ਨੀ, ਵਿਆਹ ਸਾਡੇ ਵਿੱਚ ਕਿਹੜਾ ਰਹਿ ਗਏ ਹੋਰ ਗੋਡੇ ਨੀ। ਤੂੰ ਵੀ ਚੁੰਨੀਆਂ ਨੂੰ, ਹਾਏ ਨੀ ਚੁੰਨੀਆਂ ਨੂੰ, ਤੂੰ ਵੀ ਚੁੰਨੀਆਂ ਨੂੰ ਲੱਗੀ ਗੋਟੇ ਲਾਉਣ।
ਜਾਗ ਤੁੱਤ ਨੂੰ ਲੱਗੀ ਬਾਬੀਲੋਨ, ਹਾਏ ਰੱਬ ਖੈਰ ਕਰੇ।
ਤੇਰੇ ਸੁਪਨੇ ਲੱਗੇ ਆ ਮੈਨੂੰ ਆਉਣ, ਹਾਏ ਓ ਰੱਬ ਖੈਰ ਕਰੇ।
ਆਪਾਂ ਦੋ ਤੋਂ।
ਲੈ ਟੈਂਟ ਵਾਲੇ ਨੂੰ ਵੀ ਕਹਿਤਾ, ਨਾਲੇ ਹੋਟਲ ਵਾਲਾ ਵੀ ਬੁੱਕ ਕਰ ਲਿਆ, ਡੀਜੇ ਵਾਲੇ ਨੂੰ ਵੀ ਕਿਹਾ ਈ। ਇਹ ਤਾਂ ਸਾਰੀ ਸੈਟਿੰਗ ਹੋ ਗਈ। ਰਿਸ਼ਤੇਦਾਰਾਂ ਨੂੰ ਵੀ ਸਾਰਿਆਂ ਨੂੰ ਸੱਦਾ ਭੇਜਤਾ, ਸੁਨੇਹਾ ਭੇਜਤਾ। ਬੰਟੀ ਦੇ ਕੱਪੜੇ ਵੀ ਲੈ ਲਏ, ਬੰਟੀ ਦੇ ਬਾਪੂ ਦੇ ਵੀ ਕੱਪੜੇ ਸਿਮਿਆ ਲਏ, ਆਪਦੇ ਵੀ ਸੁੱਖ ਨਾਲ ਪੰਜ ਸੂਟ ਲਈ ਮੈਂ ਤਾਂ ਐਨ ਮਹਿੰਗੇ ਤੋਂ ਮਹਿੰਗੇ।
ਹਾਂ ਸੱਚ ਬੇ ਬੰਟੀ।
ਹਾਂ ਮਾਂ।
ਬੇ ਸਿਮਰਨ ਦਾ ਸੂਟ ਸਵਾਉਣੀ ਭੁੱਲ ਗਏ ਆਪਾਂ।
ਉਹ ਲੈ ਮਾਂ, ਫਿਰ ਇਹ ਕਿੱਡੀ ਗੱਲ ਆ, ਹੁਣ ਦੇ ਦਿੰਦੇ ਸਿਉਣਾ।
ਬੇ ਹੁਣ ਤਾਂ ਦੇ ਦੇਂਗਾ ਸਿਉਣਾ, ਐ ਤਾਂ ਮੈਨੂੰ ਵੀ ਪਤਾ ਹੈ ਵੀ ਦੇ ਦਾਂਗੇ, ਪਰ ਉਹਦਾ ਨਾਪ ਤਾਂ ਆਪਾਂ ਲੈ ਕੇ ਨਹੀਂ ਆਏ, ਬਿਨਾਂ ਨਾਪ ਤੋਂ ਕਿਵੇਂ ਸਿਉਣਾ ਦੇਵਾਂਗੇ?
ਉਹ ਲੈ ਫਿਰ ਨਾਪ ਲਿਆਉਣਾ, ਕਿੱਡੀ ਗੱਲ ਹੈਗੀ, ਹੁਣ ਚੱਲਦੇ ਹਾਂ ਆਪਾਂ ਨਾਪ ਲਿਆਉਣੇ ਆਗੇ, ਇਹ ਕਿੱਡੀ ਗੱਲ ਹੈਗੀ।
ਬੇ ਹੁਣੀ ਜਾਂਦੇ ਆਪਾਂ ਕੀ ਸੋਹਣੇ ਲੱਗਾਂਗੇ, ਕੀ ਕਹਿਣਗੇ ਲੋਕ?
ਉਹ ਐਂ ਕੀ ਹੁੰਦਾ ਮਾਂ, ਫਿਰ ਨਾਪ ਵੀ ਤਾਂ ਲੈ ਕੇ ਆਉਣਾ ਪਊਗਾ, ਹੋਰ ਕੋਈ ਹੱਲ ਵੀ ਨਹੀਂ ਹੈਗਾ।
ਹਾਂ ਇਹ ਵੀ ਗੱਲ ਹੈਗੀ ਐ, ਪਰ ਬਿਨਾਂ ਨਾਪ ਤੋਂ ਟੇਲਰ ਨੇ ਵੀ ਨਹੀਂ।
ਹਾਂ, ਜੇ ਅੰਦਾਜ਼ੇ ਨਾਲ ਸਮਿਆ ਤਾਂ ਫਿਰ ਉਹਦੇ ਫਿੱਟ ਨਹੀਂ ਆਉਣਾ ਹੈਗਾ।
ਬੇ ਕਿੱਥੇ ਟੇਲਰ ਨੇ ਸਿਉਂ ਕੀ ਨਹੀਂ ਦੇਣਾ, ਉੱਚਾ ਨੀਵਾਂ ਕਰਤਾ ਕਿਤੇ ਭੀੜਾ ਖੁੱਲਾ ਕਰਤਾ, ਫੇਰ ਉਹਨੂੰ ਚੱਕੀ ਫਿਰਾਂਗੇ, ਨਾਲੇ 800-900 ਸਿਲਾਈ ਲੈ ਜੂਗਾ ਟੇਲਰ।
ਪਰ ਐਂ ਕਰਦੇ ਹਾਂ ਆਪਾਂ ਸ਼ਾਮ ਜਿਹੇ ਨੂੰ ਬਾਗ ਚੱਲਦੇ ਹਾਂ ਮਾਂ।
ਹਾਂ ਮੇਰੀ ਗੱਲ ਸੁਣ, ਮੈਂ ਕੰਮ ਧੰਦਾ ਜਾਂ ਨਿਮੇੜਦਾ, ਠੰਡੇ ਹੋਏ ਚੱਲਾਂਗੇ ਆਪਾਂ।
ਹਾਂ, ਬਾਗ ਚੱਲਾਂਗੇ।
ਹਾਂ ਠੀਕ ਆ, ਜੇ ਤੇਰਾ ਕੋਈ ਕੰਮ ਧੰਦਾ ਹੈਗਾ ਹੁਣ ਕਰ ਲੈ, ਨਾਲੇ ਜੇ ਕੋਈ ਚੀਜ਼ ਵਕਤ ਤੇਰੀ ਰਹਿੰਦੀ ਐ ਹੁਣ ਯਾਦ ਕਰ ਲੈ, ਕਿਤੇ ਐਨ ਮੌਕੇ ਤੇ ਭੱਜਿਆ ਫਿਰੇ ਫਿਰ।
ਨਿਮੇੜਦਾ ਨਾ ਬਸ ਮਾਂ। ਨਾ ਕੋਈ ਗੱਲ ਨਹੀਂ ਮਾਂ।
ਹਾਂ ਚੱਲ ਹੋ ਖੜਾ, ਫਿਰ ਚੱਲਾਂਗੇ।
ਚਲੋ।
ਹੋਰ ਖੜਾ ਛੇਤੀ ਚੱਲ।
ਬਾਪੂ ਜੀ, ਮੈਂ ਬਾਜ਼ਾਰ ਚੱਲੀ ਆ, ਗੇਟ ਲਗਾ ਲਿਓ ਬਾਹਰੋਂ।
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਆ ਕੀ ਹੋਇਆ ਸਿਮਰ ਨੂੰ?
ਨਾ ਭਾਈ ਸਾਹਿਬ, ਆ ਸੱਟਾਂ ਕਿਵੇਂ ਲੱਗੀਆਂ? ਤੁਸੀਂ ਸਾਨੂੰ ਦੱਸੀ ਨਹੀਂ ਹੈਗਾ, ਇਹ ਕਦੋਂ ਹੋਇਆ?
ਇਹਦਾ ਭੈਣ ਜੀ ਚਾਂਚੱਕ ਹੀ ਹੋ ਗਿਆ, ਮੈਂ ਵੀ ਹਸਪਤਾਲ ਵਿੱਚੋਂ ਹੁਣ ਆਇਆ ਹੈਗਾ ਤੇ ਉਹ ਦੱਸਣ ਦਾ ਟਾਈਮ ਹੀ ਨਹੀਂ ਲੱਗਿਆ।
ਫਿਰ ਵੀ ਤੁਹਾਡਾ ਹੱਕ ਬਣਦਾ ਸੀ, ਇੱਕ ਵਾਰ ਤਾਂ ਸਾਨੂੰ ਦੱਸਣਾ ਸੀ।
ਤੁਸੀਂ ਅਚਾਨਚੱਕ ਕਿੱਦਾਂ ਆ ਗਏ ਭੈਣ ਜੀ? ਕੋਈ ਸੁਨੇਹਾ ਦਿੱਤੀ ਨਹੀਂਗਾ।
ਨਾ ਨਾ ਪੁੱਤ, ਤੂੰ ਪੈ ਜਾ, ਜੇ ਨਹੀਂ ਉੱਠਿਆ ਜਾਂਦਾ ਫਿਰ ਕਿਹੜਾ ਜ਼ਰੂਰੀ ਹੈ, ਕੋਈ ਨਾ ਤੂੰ ਪਈ ਰਹਿ।
ਕੋਈ ਨਾ ਕੋਈ ਨਾ, ਅਸੀਂ ਕਿਹੜਾ ਬਗਾਨੇ ਆਗੇ ਨਾਲੇ।
ਚਾਂ ਚੱਕ ਤਾਂ ਭਾਈ ਸਾਹਿਬ ਅਸੀਂ ਤਾਂ ਆਏ ਤੇ ਮਹਾਂ ਲੈ ਇਹਦੇ ਸੂਟ ਦਾ ਨਾਪ ਲਿਆਵਾਂਗੇ, ਵਿਆਹ 'ਚ ਵੀ ਹੁਣ ਹਫ਼ਤੀ ਰਹਿ ਗਿਆ। ਪਹਿਲਾਂ ਜੈ ਖਾਣਾ ਦਾ ਮੇਰੇ ਤਾਂ ਦਿਮਾਗ 'ਚ ਹੀ ਨਿਕਲ ਗਿਆ ਵੀ ਕੁੜੀ ਦਾ ਨਾਪ ਤਾਂ ਲੈ ਆਈਏ ਸੂਟ ਦਾ। ਉਹ ਤਾਂ ਅੱਜ ਜਦੋਂ ਮੈਂ ਟੇਲਰ ਕੋਲੇ ਗਈ, ਉਹ ਕਹਿੰਦਾ ਭਾਈ ਨਾਪ ਤੋਂ ਬਿਨਾਂ ਇਹ ਪਤਾ ਨਹੀਂ ਲੱਗਣਾ, ਜੇ ਖੁੱਲਾ ਭੀੜਾ ਰਹਿ ਗਿਆ ਕਹਿੰਦਾ ਫੇਰ ਮੈਨੂੰ ਲਾਂਭਾ ਦੇਵੋਗੇ। ਮੈਂ ਤਾਂ ਤਾਂ ਕਰਕੇ ਆਈ ਤੀ ਅੱਜ, ਅੱਗੇ ਮੈਨੂੰ ਕਿਹੜਾ ਪਤਾ ਸੀ ਵੀ ਆਹ ਚੰਦ ਚੜ ਰਿਹਾ।
ਹਾਂ ਭੈਣ ਜੀ, ਮੈਂ ਤੁਹਾਨੂੰ ਚਾਹ ਪਾਣੀ ਪਿਲਾਉਣਾ ਹੈ ਤੇ ਨਾਲੇ ਮੈਂ ਸਿਮਰ ਦਾ ਕੋਈ ਪੁਰਾਣਾ ਸੂਟ ਦੇਣਾ ਤੁਹਾਨੂੰ, ਤੁਸੀਂ ਨਾਪ ਲੈ ਜਿਓ।
ਚਾਹ ਪਾਣੀ ਤਾਂ ਦੇਖੋ ਭਾਈ ਛੱਡੋ, ਬਹਿ ਜਾਓ ਤੁਸੀਂ। ਤੁਸੀਂ ਮੈਨੂੰ ਐਂ ਦੱਸੋ ਵੀ ਡਾਕਟਰ ਨੇ ਹੁਣ ਕੀ ਕਿਹਾ ਹੈ, ਕਦੋਂ ਤੱਕ ਠੀਕ ਹੋਊਗੀ?
ਹਾਂਜੀ ਭੈਣ ਜੀ, ਡਾਕਟਰ ਕਹਿੰਦੇ ਸੀ ਸਿਰ ਦੀ ਸੱਟ ਥੋੜ੍ਹੀ ਹੈਗੀ, ਥੋੜ੍ਹੇ ਜਿਹੇ ਮੂੰਹ 'ਤੇ ਨਾ ਦਾਗ ਜ਼ਿਆਦਾ ਪੈ ਗਿਆ, ਟਾਂਕੇ ਲੱਗੇ ਹੈਗੇ। ਉਹ ਕਹਿੰਦਾ ਵੀ ਦਾਗ ਜਿਹੜਾ ਥੋੜ੍ਹੇ ਸਮਾਂ ਲੱਗੂਗਾ ਦਾਗ ਨੂੰ ਠੀਕ ਹੋਣ 'ਤੇ।
ਨਾ ਭਾਈ ਸਾਹਿਬ, ਚੱਲ ਸੱਟ ਦਾ ਤਾਂ ਠੀਕ ਹੈ, ਨਾਲ ਤਾਂ ਕਹਿੰਦੇ ਲੱਤ ਤੇ ਸੱਟ ਹੈ, ਲੱਤ ਦੀ ਵੀ ਠੀਕ ਹੋ ਜੂ। ਆਹ ਤਾਂ ਮੂੰਹ ਤੇ ਟਾਂਕੇ ਲੱਗੇ ਨੇ, ਤਾਂ ਦਾਗ ਪੈ ਜੂਗਾ ਫਿਰ।
ਥੋੜਾ ਸਮਾਂ ਤਾਂ ਲੱਗੂ ਭੈਣੇ।
ਦੇਖ ਲੈ, ਇਹਨੇ ਤਾਂ ਕਹਿਤਾ ਅੱਗੇ ਹੌਲੀ ਹੌਲੀ ਠੀਕ ਹੋ ਜੂ। ਨਾ ਜੇ ਨਾ ਠੀਕ ਹੋਈ, ਫਿਰ ਮੈਂ ਆਪਦੇ ਹੀਰੇ ਵਰਗੇ ਮੁੰਡੇ ਦਾ ਵਿਆਹ ਆ ਦਾਗਾਂ ਵਾਲੀ ਕੁੜੀ ਨਾਲ ਥੋੜਾ ਕਰਨਾ ਹੈ। ਆਪਦੇ ਮੁੰਡੇ ਦੀ ਜ਼ਿੰਦਗੀ ਥੋੜੀ ਗਾਲਣੀ ਹੈ। ਐਂ ਕਰਦੀ ਆ, ਮੈਂ ਤਾਂ ਜਰਨੈਲ ਨੂੰ ਕਹਿ ਹੀ ਦਿੰਦੀ ਆ ਵੀ ਭਾਈ ਸਾਹਿਬ, ਮੈਂ ਨਹੀਂ ਆਪਦੇ ਮੁੰਡੇ ਦਾ ਰਿਸ਼ਤਾ ਉਰੇ ਕਰਦੀ, ਇਹਦਾ ਕੀ ਪਤਾ ਠੀਕ ਹੋਵੇ ਨਾ ਹੋਵੇ। ਐਂ ਕਰਦੀ ਆ। ਦੇਖ ਭਾਈ ਸਾਹਿਬ, ਮੇਰੀ ਸੁਣੋ ਗੱਲ, ਆ ਦਾਗਾਂ ਦਾ ਕੀ ਪਤਾ ਹੈ, ਕਦੋਂ ਜਾਣ ਨਾ ਜਾਣ। ਮੈਂ ਤਾਂ ਨਹੀਂ ਦੇਖ ਆਪਦੇ ਮੁੰਡੇ ਵਾਸਤੇ ਇਹ ਕੁੜੀ ਦਾ ਹੁਣ ਇਹ ਸਿੰਮੀ ਨਾਲ ਵਿਆਹ ਕਰ ਸਕਦੀ। ਮੇਰੇ ਵੱਲੋਂ ਤਾਂ ਦੇਖੋ ਕੋਰਾ ਜਵਾਬ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਲਿੰਕ ਤੇ ਜਾ ਕੇ ਪੁਰਾਣੀਆਂ ਵੀਡੀਓ ਜ਼ਰੂਰ ਦੇਖ ਲਓ ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਬੋਲਾਂਗੇ ਜੀ ਆਪਾਂ ਪਹਿਲੇ 15 ਕਮੈਂਟ ਜੋ ਪਿਛਲੀ ਵੀਡੀਓ ਵਿੱਚ ਕੀਤੇ ਸੀਗੇ। ਹਾਂਜੀ, ਜਸਪ੍ਰੀਤ ਸਿੰਘ, ਅਬੇਜੋਤ ਸੰਧੂ, ਸੰਦੀਪ ਰਾਜਪੂਤ, ਰਮਨਜੀਤ, ਕਮਲਜੀਤ ਕੌਰ, ਜਸਕਰਨ ਰੰਧਾਵਾ, ਕੋਮਲਪ੍ਰੀਤ ਕੌਰ, ਰੀਤ ਸਿੱਧੂ, ਚੀਕੀ ਵਾਲੇ ਸਰਦਾਰ, Manmohan Sidhu, Punjab news live, Amanpreet hair, Priya Sharma, Satgur Singh, Kiranpal Kaur Barnala. ਇਹ ਨੇ ਜੀ ਪਹਿਲੇ 15 ਕਮੈਂਟ। ਤੁਸੀਂ ਵੀ ਇਸ ਵੀਡੀਓ 'ਚ ਪਹਿਲੇ 15 ਕਮੈਂਟ ਕਰੋ ਤਾਂ ਕਿ ਆਪਾਂ ਅਗਲੀ ਵੀਡੀਓ ਵਿੱਚ ਤੁਹਾਡੇ ਇਹ ਕਮੈਂਟ ਬੋਲੀਏ। ਤੇ ਬਾਕੀ ਚੈਨਲ ਨੂੰ subscribe ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਕੋਲ ਹਰ ਵੀਡੀਓ ਨਵੀਂ ਅਪਡੇਟ ਪਹੁੰਚ ਜਾਇਆ ਕਰੇ। ਬਾਕੀ ਇਸ ਵੀਡੀਓ ਦੇ ਨੈਕਸਟ ਪਾਰਟ ਵੀ ਆ ਰਹੇ ਨੇ, ਇਸ ਪਾਰਟ ਨੂੰ ਵਧੀਆ ਸਪੋਰਟ ਕਰੋ ਤਾਂ ਕਿ ਆਪਾਂ ਲੰਬਾ ਅੱਗੇ ਲਿਜਾ ਸਕੀਏ ਇਹਨੂੰ। ਇਸ ਸਪੋਰਟ ਨੂੰ ਇਸੇ ਤਰ੍ਹਾਂ ਬਣਾ ਕੇ ਰੱਖੋ, ਬਾਕੀ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਹਾਂਜੀ, ਧੰਨਵਾਦ ਜੀ।